ਹਾਂਜੀ, ਤਾਂ ਡਿਫਿਕਲਟ ਕੁਐਸਚਨਸ ਕਰਾਂਗੇ, ਕੰਪਿਊਟਰ ਦੇ ਕਰਾਂਗੇ। ਤਾਂ ਪਹਿਲਾ ਕੁਐਸਚਨ ਹੈ, which of the following devices are not affected by virus? Virus ਦੇ ਨਾਲ ਇਹਨਾਂ ਦੇ ਵਿੱਚੋਂ ਕਿਹੜੀ ਡਿਵਾਈਸ ਪ੍ਰਭਾਵਿਤ ਨਹੀਂ ਹੁੰਦੀ? ਤਾਂ ਆਨਸਰ ਹੋਏਗਾ C D ROM। Next question ਹੈਗਾ, if you change a document and then try to close the M S Word application, the M S Word will, ਮਤਲਬ ਉੱਥੇ ਕੀ ਚੀਜ਼ ਹੋਏਗੀ? ਤਾਂ ਉਹ ਇੱਕ ਮੈਸੇਜ ਸ਼ੋ ਕਰੇਗਾ prompting you to save changes, ਵੀ ਤੁਸੀਂ ਜਿਹੜਾ ਹੈਗਾ ਆਪਣੇ ਚੇਂਜਸ ਨੂੰ ਸੇਵ ਕਰ ਸਕਦੇ ਹੋ। ਨੈਕਸਟ ਕੁਐਸਚਨ ਆਪਣਾ ਹੈਗਾ, ਕਹਿੰਦਾ the most frequently used instructions of a computer program are likely to be fetched from। ਤਾਂ ਜ਼ਿਆਦਾਤਰ ਜਿਹੜਾ ਹੈਗਾ ਉਹ ਕਿੱਥੋਂ ਫੈਚ ਹੁੰਦੀਆਂ ਨੇ? ਰਜਿਸਟਰਸ ਤੋਂ, ਰਜਿਸਟਰਸ ਤੋਂ, ਠੀਕ ਹੈ ਜੀ। ਜਿਹੜੀਆਂ ਜ਼ਿਆਦਾ ਇਨਸਟਰਕਸ਼ਨਸ ਯੂਜ਼ ਹੁੰਦੀਆਂ ਨੇ ਤਾਂ ਉਹ ਆਪਾਂ ਨੂੰ ਕਿੱਥੋਂ ਮਿਲਦੀਆਂ ਨੇ? They are fetched from the registers, ਜਿਹੜੀਆਂ ਵਾਰ-ਵਾਰ ਯੂਜ਼ ਹੁੰਦੀਆਂ ਨੇ। ਨੈਕਸਟ ਹੈਗਾ ਜੀ, ਫਾਇਰਵਾਲ ਦਾ ਕੰਮ ਕੀ ਹੈ? ਫਾਇਰਵਾਲ ਦਾ ਕੰਮ ਹੈ ਮੋਨੀਟਰਿੰਗ, ਮੋਨੀਟਰਿੰਗ ਕੰਮ ਹੈਗਾ। ਨੈਕਸਟ ਕੁਐਸਚਨ ਹੈਗਾ ਦਵੋਰਾਕ, D V O R A K। ਤਾਂ ਇੱਕ ਤਾਂ ਆਪਾਂ ਕੁਵਰਟੀ ਕੀਬੋਰਡ ਪੜ੍ਹਦੇ ਹਾਂ, ਹਨਾ, Q W E R T Y, ਤਾਂ ਇੱਕ ਉਵੇਂ ਦਵੋਰਾਕ ਵੀ ਹੁੰਦਾ, ਤਾਂ ਪਤਾ ਹੋਣਾ ਚਾਹੀਦਾ। ਕਹਿੰਦਾ ਜਦੋਂ ਤੁਸੀਂ ਕੱਟ ਜਾਂ ਕਾਪੀ ਕਰਦੇ ਹੋ, ਠੀਕ ਹੈ, ਕੱਟ ਕੀਤਾ, ਜਿੱਥੇ ਪਹੁੰਚਣਾ ਉੱਥੇ ਪਹੁੰਚਿਆ ਨਹੀਂ, ਹਲੇ ਕਿੱਥੇ ਹੋਏਗਾ ਵਿੱਚ, ਉਹ ਹੁੰਦਾ ਕਲਿੱਪ ਬੋਰਡ ਦੇ ਉੱਤੇ। ਕਾਪੀ ਕੀਤੀ ਕਲਿੱਪ ਬੋਰਡ ਤੇ, ਉੱਥੇ ਜਾ ਕੇ ਪੇਸਟ ਹੋ ਗਈ ਚੀਜ਼। ਨੈਕਸਟ ਕੁਐਸਚਨ ਆਪਣਾ ਹੈਗਾ ਜੀ, ਨੈਕਸਟ ਕੁਐਸਚਨ ਆਪਾਂ ਕਰਦੇ ਹਾਂ ਜੀ, ਕੰਪਿਊਟਰ ਦੇ ਡਿਫਿਕਲਟ ਕੁਐਸਚਨਸ ਕੰਪਲੀਟ ਕਰਾਂਗੇ ਅੱਜ ਪਾਰਟ ਵਨ। ਤਾਂ ਦੇਖੋ, ਕਹਿੰਦਾ to connect networks of similar protocol similar protocols, ਕਿ ਦੋ ਪ੍ਰੋਟੋਕੋਲਸ ਨੇ ਮੰਨ ਲਓ ਉਹ ਸਿਮਿਲਰਸ ਨੇ, ਤਾਂ ਜੇ ਉਹ ਨੈਟਵਰਕਸ ਨੂੰ ਆਪਾਂ ਨੇ ਕਨੈਕਟ ਕਰਨਾ ਤਾਂ ਇਹਨਾਂ ਚੋਂ ਆਪਾਂ ਕਿਹੜੀ ਚੀਜ਼ ਯੂਜ਼ ਕਰਾਂਗੇ? ਵੀ ਆਪਾਂ ਗੇਟਵੇਜ਼ ਯੂਜ਼ ਕਰਾਂਗੇ, ਰਾਊਟਰਸ ਯੂਜ਼ ਕਰਾਂਗੇ, ਬ੍ਰਿਜਸ ਯੂਜ਼ ਕਰਾਂਗੇ। ਤਾਂ ਨੈਟਵਰਕਿੰਗ ਚੈਪਟਰ ਬੇਸਿਕ ਤੁਹਾਨੂੰ ਪਤਾ ਹੋਣਾ ਚਾਹੀਦਾ, ਬਹੁਤ ਐਡਵਾਂਸ ਲੈਵਲ ਦਾ ਕਰਨ ਦੀ ਰਿਕੁਆਇਰਮੈਂਟ ਨਹੀਂ ਹੈ, ਬਟ ਬੇਸਿਕ ਪਤਾ ਹੋਣਾ ਚਾਹੀਦਾ। ਤਾਂ ਇਹਦਾ ਆਨਸਰ ਕੀ ਹੋਏਗਾ ਜੀ? ਬ੍ਰਿਜਸ। ਤਾਂ ਬ੍ਰਿਜਸ ਜਿਹੜੇ ਹੈਗੇ ਨੇ ਯੂਜ਼ ਹੁੰਦੇ ਨੇ। ਨੈਕਸਟ ਕੁਐਸਚਨ ਹੈਗਾ, in M S Word, which of the following is not an essential component to perform a mail merge operation? ਵੀ ਜਦੋਂ ਆਪਾਂ M S Word ਦੇ ਵਿੱਚ ਮੇਲ ਮਰਜ ਕਰਦੇ ਹਾਂ ਤਾਂ ਇਹਨਾਂ ਚੋਂ ਕਿਹੜਾ ਇੰਪੋਰਟੈਂਟ ਜਾਂ ਅਸੈਂਸ਼ੀਅਲ ਕੰਪੋਨੈਂਟ ਨਹੀਂ ਹੈ? ਤਾਂ ਇਹ ਤਿੰਨੋਂ ਤਾਂ ਹੈਗੇ ਨੇ, ਵਰਲਡ ਵਰਡ ਫੀਲਡਸ ਨਹੀਂ ਹੈ, ਤਾਂ ਨਹੀਂ ਪੁੱਛਿਆ ਹੋਇਆ, ਵਰਡ ਫੀਲਡਸ ਨਹੀਂ ਹੈ, ਮਤਲਬ ਇਹ ਸਾਰੇ ਹੈਗੇ ਨੇ। ਨੈਕਸਟ ਕੁਐਸਚਨ ਹੈ, ਤਾਂ ਇਹ ਥੋੜਾ ਜਿਹਾ ਇੰਪੋਰਟੈਂਟ ਹੈ।
ਮਤਲਬ ਥੋੜਾ ਜਿਹਾ ਕਨਫਿਊਜ਼ਿੰਗ ਹੈ ਐਕਚੁਅਲ ਦੇ ਵਿੱਚ, ਠੀਕ ਹੈ, ਤਾਂ ਇਹਨੂੰ ਐਡ ਕਰਤਾ। ਕੁਝ ਸਟੂਡੈਂਟਸ ਕਹਿ ਵੀ ਸਕਦੇ ਆ ਵੀ ਈਜ਼ੀ ਹੈ, ਬਟ ਫਿਰ ਵੀ ਚਲੋ ਕਰ ਲੈਂਦੇ ਹਾਂ। Which of the following devices can be used to directly input printed text? ਤਾਂ ਡਾਇਰੈਕਟਲੀ ਜਿਹੜਾ ਹੈਗਾ ਜੀ ਕਿਹੜਾ ਕਰਦਾ? ਤਾਂ ਇਹਦੇ ਵਿੱਚ ਜਿਹੜਾ ਹੈਗਾ ਜਿਵੇਂ ਬੋਥ B and C ਦਿੱਤਾ ਹੋਇਆ, ਤਾਂ ਆਪਾਂ ਵੈਸੇ ਆਬਜ਼ਰਵ ਕਰਦੇ ਹਾਂ ਵੀ both A and B, all of the above, ਜ਼ਿਆਦਾਤਰ ਕੁਐਸਚਨ ਸਹੀ ਹੁੰਦੇ ਨੇ, ਬਟ ਇੱਥੇ ਨਹੀਂ ਸਹੀ ਹੋ ਰਿਹਾ। ਤਾਂ ਇੱਥੇ ਆਨਸਰ ਆਏਗਾ O C R। ਤਾਂ O C R ਦੀ ਫੁੱਲ ਫਾਰਮ ਦੱਸ ਦਿਓ ਕਮੈਂਟਸ ਦੇ ਵਿੱਚ। ਨੈਕਸਟ ਹੈਗਾ ਜੀ, All of the following are examples of real security and privacy risk except ਵੀ ਦੇਖੋ, ਇਹ ਵੀ ਕੁਐਸਚਨ ਬਹੁਤ ਕਨਫਿਊਜ਼ਿੰਗ ਹੈ, ਠੀਕ ਹੈ। ਤਾਂ ਉਹਨਾਂ ਨੇ ਪੁੱਛਿਆ ਹੋਇਆ ਹੈ all of the following are examples of real security and privacy uh, privacy risk except ਪੁੱਛਿਆ ਹੋਇਆ। ਤਾਂ ਦੇਖੋ except ਕੀ ਹੋਏਗਾ? Except ਹੋਏਗਾ spam, ਠੀਕ ਹੈ। ਤਾਂ ਇਹ ਵੀ ਕਨਫਿਊਜ਼ਿੰਗ ਕੁਐਸਚਨ ਹੈ। ਨੈਕਸਟ ਹੈਗਾ ਜੀ, ਕਿਹੜਾ ਫੰਕਸ਼ਨ ਹੈਗਾ ਜਿਹੜਾ ਆਪਾਂ ਨੂੰ ਕਰੰਟ ਟਾਈਮ ਦੱਸਦਾ ਇੱਕ ਵਰਕਸ਼ੀਟ ਸੈੱਲ ਦੇ ਵਿੱਚ? ਕਰੰਟ ਟਾਈਮ ਦੱਸਦਾ, ਇੱਕ ਹੁੰਦਾ ਵੀ ਕਰੰਟ ਟਾਈਮ ਤੇ ਡੇਟ ਦੋਨੋਂ ਦੱਸਦਾ। ਤਾਂ ਇਹ ਦੋਨੋਂ ਕੁਐਸਚਨ ਦਾ ਤੁਹਾਨੂੰ ਆਨਸਰ ਪਤਾ ਹੋਣਾ ਚਾਹੀਦਾ। ਇੱਥੇ ਪੁੱਛਿਆ ਹੋਇਆ ਹੈ ਕਰੰਟ ਟਾਈਮ, ਤਾਂ ਉਹ ਹੋਏਗਾ equal to now bracket start bracket close। ਕਿਹੜਾ ਸਾਈਨ ਯੂਜ਼ ਹੁੰਦਾ ਹੈ to specify a cell range? ਤਾਂ ਜਿਹੜੀ ਸੈੱਲ ਰੇਂਜ ਦੀ ਜਿਹੜੀ ਹੈਗੀ ਹੈ ਸਪੈਸੀਫਾਈ ਕਰਨਾ ਹੁੰਦਾ ਤੇ ਕਿਹੜਾ ਸਾਈਨ ਯੂਜ਼ ਹੁੰਦਾ? ਤਾਂ ਉਹ ਹੁੰਦਾ ਕੋਲਨ, ਹਨਾ, ਵੀ B one ਤੋਂ ਲੈ ਕੇ B seven ਤੱਕ ਉਹ ਆਪਾਂ ਕਰਦੇ ਆ ਨਾ, ਤਾਂ ਉਹਦੇ ਲਈ ਕਿਹੜਾ ਯੂਜ਼ ਹੁੰਦਾ? ਕੋਲਨ। ਨੈਕਸਟ ਹੈਗਾ ਜੀ, ਦੇਖੋ ਇਹ ਕੁਐਸਚਨ ਵੀ ਬਹੁਤ ਰਿਪੀਟ ਹੁੰਦੇ ਨੇ, ਲਾਈਨ ਬ੍ਰੇਕ ਤੇ ਪੇਜ ਬ੍ਰੇਕ। ਤਾਂ ਇੱਥੇ ਆਪਾਂ ਲਾਈਨ ਬ੍ਰੇਕ ਕਰ ਰਹੇ ਹਾਂ, ਪੇਜ ਬ੍ਰੇਕ ਤੁਸੀਂ ਦੱਸ ਦਿਓ ਕਿਹੜੇ ਪੇਪਰ 'ਚ ਆਇਆ ਰੀਸੈਂਟਲੀ ਤੇ ਉਹਦਾ ਆਨਸਰ ਵੀ ਦੱਸ ਦਿਓ। ਸ਼ਿਫਟ ਪਲੱਸ ਐਂਟਰ ਕੁਐਸਚਨ ਪੁੱਛਿਆ ਹੋਇਆ ਲਾਈਨ ਬ੍ਰੇਕ। ਦੇਖੋ ਲਾਈਨ ਸ਼ਿਫਟ ਤਾਂ ਕੁਛ ਨਾ ਕੁਛ ਨਾ ਇੱਥੇ ਆਪਣੀ ਐਸੋਸੀਏਸ਼ਨ ਕਰ ਲਿਆ ਕਰੋ, ਜਿਵੇਂ ਤੁਹਾਨੂੰ ਮੈਮਰੀ ਮੈਥਡਸ ਦੇ ਵਿੱਚ ਸਮਝਾਇਆ ਹੋਇਆ। ਅਦਰਵਾਈਜ਼ ਕੀ ਹੁੰਦਾ ਕਿ ਜਦੋਂ ਉਰੇ ਪੜ੍ਹ ਰਹੇ ਹਾਂ ਉਦੋਂ ਤਾਂ ਤੁਹਾਨੂੰ ਇਹ ਸਮਝ ਆ ਰਿਹਾ, ਤੁਹਾਨੂੰ ਹੋ ਰਿਹਾ ਵੀ ਤੁਹਾਨੂੰ ਇਹ ਲੱਗ ਰਿਹਾ ਵੀ ਹਾਂ ਇਹ ਤਾਂ ਯਾਦ ਹੋ ਗਿਆ ਵੀ ਅਸੀਂ ਕਰ ਲਾਂਗੇ, ਪਰ ਪੇਪਰ ਦੇ ਵਿੱਚ ਆ ਕੇ ਕਨਫਿਊਜ਼ਨ ਹੋਊਗੀ ਵੀ ਯਾਰ ਆਲਟ ਪਲੱਸ ਐਂਟਰ ਸੀ ਕਿ ਸ਼ਿਫਟ ਪਲੱਸ ਐਂਟਰ ਸੀ, ਤਾਂ ਇਹਨਾਂ ਦਾ ਬਹੁਤ ਰੌਲਾ ਹੈਗਾ। ਦੂਜੀ ਚੀਜ਼, ਇਸ ਤਰ੍ਹਾਂ ਦੇ ਕੁਐਸਚਨਸ ਨੂੰ ਜਿਹੜਾ ਹੈਗਾ ਅਲੱਗ ਤੋਂ ਜਾਂ ਤਾਂ ਸਕਰੀਨਸ਼ਾਟਸ ਲੈ ਲਓ ਜਾਂ ਅਲੱਗ ਤੋਂ ਲਿਖ ਲਓ ਨੋਟਸ ਦੇ ਵਿੱਚ ਵੀ ਪੇਪਰ ਦੇ ਕੋਲ ਜਾ ਕੇ ਇਸ ਤਰ੍ਹਾਂ ਦੇ ਕੁਐਸਚਨਸ ਪੜ੍ਹਨੇ ਨੇ। ਮੰਨ ਲਓ ਅੱਜ ਆਪਾਂ ਨੇ ਸੌ ਸੌ ਕੁਐਸਚਨਸ ਪੜ੍ਹੇ, ਤਾਂ ਇਸ ਤਰ੍ਹਾਂ ਦੇ ਅਬਾਊਟ ਦਸ ਕੁਐਸਚਨਸ ਹੋਣਗੇ ਜਿਹੜੇ ਤੁਹਾਨੂੰ ਪੇਪਰ ਤੋਂ ਇੱਕ ਦੋ ਦਿਨ ਪਹਿਲਾਂ ਪੜ੍ਹਨੇ ਹੀ ਚਾਹੀਦੇ ਨੇ, ਤਾਂ ਉਹ ਹਮੇਸ਼ਾ ਅਲੱਗ ਤੋਂ ਨਾਲ ਨਾਲ ਲਿਖੀ ਜਾਓ, ਬਸ ਮੈਂ ਕਹਿੰਦਾ। ਨੈਕਸਟ ਕੁਐਸਚਨ ਹੈਗਾ ਜੀ, ਦੇਖੋ, ਇਹ ਥੋੜਾ ਜਿਹਾ ਕਨਫਿਊਜ਼ਿੰਗ ਹੈ, ਨੋ ਡਾਊਟ ਬਹੁਤ ਡਿਫਿਕਲਟ ਤਾਂ ਨਹੀਂ ਹੈ ਵੀ movement of signals between C P U and input output it is controlled by, ਤਾਂ is controlled by control unit, ਠੀਕ ਹੈ। ਇੱਥੇ ਸਮਟਾਈਮਸ ਜਿਹੜਾ ਹੈਗਾ ਕਨਫਿਊਜ਼ਨ ਹੋ ਸਕਦੀ ਹੈ, ਬਟ ਇਹ ਚਲੋ ਐਡ ਕਰਤਾ। ਹੁਣ ਜਿਹੜਾ ਆਪਣਾ ਡਿਜੀਟਲ ਵਾਚ ਹੁੰਦੀ ਹੈ, ਉਹਦੇ ਵਿੱਚ ਕਿਸ ਤਰ੍ਹਾਂ ਦਾ ਕੰਪਿਊਟਰ ਹੁੰਦਾ ਹੈ? ਚਲੋ ਸੁਪਰ ਕੰਪਿਊਟਰ ਤਾਂ ਨਹੀਂ ਲਿਖੋਗੇ ਤੁਸੀਂ, ਤਾਂ ਇਹਦਾ ਆਨਸਰ ਹੋਏਗਾ ਐਮਬੈਡਡ ਕੰਪਿਊਟਰ। ਤਾਂ ਸਮਟਾਈਮਸ ਬੱਚਿਆਂ ਨੂੰ ਹੁੰਦਾ ਵੀ ਐਮਬੈਡਡ ਕੰਪਿਊਟਰ ਨਾਮ ਦੀ ਕੋਈ ਚੀਜ਼ ਹੁੰਦੀ ਹੈ, ਵੀ ਅਸੀਂ ਤਾਂ ਸਿਰਫ ਸੁਪਰ ਕੰਪਿਊਟਰ ਸੁਣਿਆ ਹੋਇਆ, ਹੋਰ ਕੋਈ ਸੁਣਿਆ ਨਹੀਂ ਹੋਇਆ। ਤਾਂ ਹੋ ਸਕਦਾ ਇਹੀ ਹੋਵੇ ਜਿਹੜੇ ਕਹਿ ਸਕਦੇ ਨੇ ਆਪਾਂ ਬਹੁਤ ਜ਼ਿਆਦਾ ਇਹ ਨਾ ਪੜਿਆ ਹੋਵੇ, ਤਾਂ ਇਹੋ ਜਿਹੀ ਕਾਮਨ ਅੰਡਰਸਟੈਂਡਿੰਗ ਨਾਲ ਕਈ ਬੱਚੇ ਗਲਤੀ ਕਰ ਸਕਦੇ ਆ, ਤਾਂ ਇਹ ਕੁਐਸਚਨ ਨੂੰ ਐਡ ਕਰਤਾ। ਹੁਣ ਪੈਨ ਡਰਾਈਵ ਦੇ ਵਿੱਚ ਕਿਹੜੀ ਮੈਮਰੀ ਹੁੰਦੀ ਹੈ? ਤਾਂ ਉਹ ਫਲੈਸ਼ ਮੈਮਰੀ ਹੁੰਦੀ ਹੈ। ਇਹ ਸਾਰੀਆਂ ਹੀ ਮੈਮਰੀਜ਼ ਇੰਪੋਰਟੈਂਟ ਨੇ, ਤਾਂ ਇਹਦੇ ਵਿੱਚ ਜਿਹੜਾ ਹੈਗਾ ਫਲੈਸ਼ ਮੈਮਰੀ ਹੁੰਦੀ ਹੈ। ਹੁਣ ਇਹ ਕੁਐਸਚਨ ਵੀ ਬਹੁਤ ਕਨਫਿਊਜ਼ਿੰਗ ਹੈ। ਇਸ ਕੁਐਸਚਨ ਦਾ ਜਿਹੜਾ ਹੈਗਾ ਬਹੁਤ ਬੱਚੇ ਕਨਫਿਊਜ਼ਨ ਚ ਰਹਿੰਦੇ ਨੇ ਵੀ ਯਾਰ ਡਾਊਨਲੋਡਿੰਗ ਕੀ ਹੁੰਦਾ, ਅਪਲੋਡਿੰਗ ਕੀ ਹੁੰਦਾ। ਤਾਂ ਡਾਊਨਲੋਡਿੰਗ ਤੇ ਅਪਲੋਡਿੰਗ ਨੂੰ ਚੰਗੀ ਤਰ੍ਹਾਂ ਤੁਹਾਨੂੰ ਜਿਹੜਾ ਹੈਗਾ ਸਮਝ ਹੋਣੀ ਚਾਹੀਦੀ ਹੈ, ਡਿਫਰੈਂਸ ਪਤਾ ਹੋਣਾ ਚਾਹੀਦਾ, ਠੀਕ ਹੈ। ਇੱਥੇ ਕੀ ਹੈਗਾ, ਟਰਾਂਸਫਰ ਹੋ ਰਿਹਾ information from the computer into the server on the internet. ਦੇਖੋ ਕੁਐਸਚਨ ਕਿੰਨਾ ਉਲਝਾ ਕੇ ਪੁੱਛਿਆ ਹੋਇਆ, ਬੇਸਿਕ ਕੁਐਸਚਨ ਨੂੰ ਕਿੰਨਾ ਉਲਝਾ ਕੇ ਪੁੱਛਿਆ ਹੋਇਆ ਵੀ ਇਨਫੋਰਮੇਸ਼ਨ ਟਰਾਂਸਫਰ ਹੋ ਰਹੀ ਹੈ, ਕਿੱਥੋਂ ਹੋ ਰਹੀ ਹੈ? ਕੰਪਿਊਟਰ ਤੋਂ ਹੋ ਰਹੀ ਹੈ, ਕਿੱਥੇ ਜਾ ਰਹੀ ਹੈ? Into the server on the internet. ਮਤਲਬ ਚੀਜ਼ ਜਿਹੜੀ ਹੈਗੀ ਹੈ ਕੰਪਿਊਟਰ ਤੋਂ ਸਰਵਰ ਤੇ ਜਾ ਰਹੀ ਹੈ, ਤਾਂ ਕੰਪਿਊਟਰ ਤੋਂ ਸਰਵਰ ਉੱਪਰ ਹੈ ਅਪਲੋਡ, ਉੱਪਰੋਂ ਕੰਪਿਊਟਰ ਚ ਆ ਰਹੀ ਹੈ ਆਪਣੇ ਜਾਂ ਡਿਵਾਈਸ ਚ ਆ ਰਹੀ ਹੈ, ਉਹਨੂੰ ਆਪਾਂ ਕਹਿੰਦੇ ਨੀਚੇ ਆ ਰਹੀ ਹੈ, ਤਾਂ ਡਾਊਨਲੋਡ। ਇਹ ਤਾਂ ਇੱਕ ਬੇਸਿਕ ਹੈ ਨਾ, ਆਪਣਾ ਕੰਪਿਊਟਰ ਹੈ, ਸਰਵਰ ਹੈ, ਚੀਜ਼ ਉੱਪਰ ਜਾ ਰਹੀ ਹੈ ਅਪਲੋਡਿੰਗ, ਚੀਜ਼ ਨੀਚੇ ਆ ਰਹੀ ਹੈ ਡਾਊਨਲੋਡਿੰਗ। ਹੁਣ ਬਸ ਉਹਨਾਂ ਨੇ ਥੋੜਾ ਜਿਹਾ ਉਲਝਾ ਕੇ ਪਾਇਆ ਹੋਇਆ, ਬਸ ਆਪਾਂ ਨੇ ਐਂਡ 'ਚ ਇਹ ਦੇਖਣਾ ਹੈ ਚੀਜ਼ ਕਿੱਥੋਂ ਕਿੱਥੇ ਪਹੁੰਚੀ ਹੈ, ਨੀਚੋਂ ਉੱਪਰ ਗਈ ਹੈ ਕਿ ਉੱਪਰੋਂ ਨੀਚੇ ਆਈ ਹੈ। ਉੱਪਰ ਕੀ ਹੈ ਸਰਵਰ, ਨੀਚੇ ਕੀ ਹੈ ਆਪਣੀਆਂ ਡਿਵਾਈਸਿਸ। ਚਲੋ, ਸੋਲੋਮੋਨ ਮੈਕੈਫੇ, ਤਾਂ ਇਹ ਪਪੂਲਰਲੀ ਕੀ ਨੇ? ਤਾਂ ਇਹਨਾਂ ਦੇ ਅੱਗੇ ਡਾਕਟਰ ਲਾਤਾ ਆਪਸ਼ਨ ਦੇ ਵਿੱਚ, ਦੇਖੋ ਜੀ, ਚਲੋ ਐਨੀ ਹਾਓ। ਤਾਂ ਇਹ ਹੈਗਾ ਆਪਣਾ ਐਂਟੀਵਾਇਰਸ, ਟਾਈਪ ਆਫ ਐਂਟੀਵਾਇਰਸ ਪਤਾ ਹੋਣੇ ਚਾਹੀਦੇ ਆ, ਆਪਰੇਟਿੰਗ ਸਿਸਟਮ ਦੇ ਨਾਮ ਪਤਾ ਹੋਣੇ ਚਾਹੀਦੇ ਆ, ਉਹ ਹੀ ਪੰਜ ਛੇ ਹੈਗੇ ਨੇ ਜਿਹੜੇ ਔਨ ਰਿਪੀਟ ਪੁੱਛੇ ਜਾਂਦੇ ਨੇ। ਨੈਕਸਟ ਹੈਗਾ ਜੀ multimedia stimulates all of the following except. ਤਾਂ ਮਲਟੀਮੀਡੀਆ ਸਾਈਟ, ਸਾਊਂਡ, ਇਮੇਜਿਸ ਤਿੰਨਾਂ ਨੂੰ ਕਰਦਾ, ਬਟ ਮੈਮਰੀ ਨੂੰ ਨਹੀਂ ਕਰਦਾ ਆਬਵੀਅਸਲੀ। ਤਾਂ ਮਲਟੀਮੀਡੀਆ ਜਿਹੜਾ ਹੈਗਾ ਆਪਾਂ ਆਬਵੀਅਸਲੀ ਕਹਾਂਗੇ ਵੀ ਮੈਮਰੀ। ਨੈਕਸਟ ਹੈਗਾ ਜੀ a word in a web page that when click open another document is called. ਉਹ ਤਾਂ ਉਹੀ ਹੈ ਵੀ ਜਦੋਂ ਆਪਾਂ ਕੁਝ ਪੜ੍ਹ ਰਹੇ ਹੁੰਦੇ ਆ ਤਾਂ ਉੱਥੇ ਮੰਨ ਲਓ ਇੱਕ ਵਰਡ ਲਿਖਿਆ ਹੋਇਆ, ਹੁਣ ਉਹਦੇ ਤੇ ਜਿਹੜਾ ਹੈਗਾ ਕੁਝ ਇਸ ਤਰ੍ਹਾਂ ਦਾ ਬਣਿਆ ਹੋਇਆ, ਜੇ ਆਪਾਂ ਉੱਤੇ ਕਲਿੱਕ ਕਰਦੇ ਹਾਂ ਤਾਂ ਉਸ ਵਰਡ ਦੇ ਬਾਰੇ ਡਿਟੇਲਸ ਦੇ ਵਿੱਚ ਅਗਲੇ ਪੇਜ ਦੇ ਉੱਤੇ ਸਭ ਕੁਝ ਸ਼ੁਰੂ ਹੋ ਜਾਂਦਾ। ਤੁਸੀਂ ਦੇਖੇ ਹੋਏ ਜਦੋਂ ਨੈਟ ਨੂੰ ਯੂਜ਼ ਕਰਦੇ ਹੋਵੋਗੇ ਨਾ, ਵੀ ਆਪਾਂ ਕੁਝ ਪੜ੍ਹ ਰਹੇ ਹਾਂ, ਇੱਥੇ ਹੀ ਕਿਵੇਂ ਪੌਪਅਪ ਜਿਹਾ ਹੋ ਰਿਹਾ, ਐਵੇਂ ਜਿਹੜਾ ਪੌਪਅਪ ਤਾਂ ਨਹੀਂ ਕਹਾਂਗੇ, ਮਤਲਬ ਸ਼ੋ ਜਿਹਾ ਹੋ ਰਿਹਾ ਹੁੰਦਾ, ਉਹ ਤੇ ਆਪਾਂ ਕਲਿੱਕ ਕਰਦੇ ਹਾਂ ਤਾਂ ਉਹਦੇ ਬਾਰੇ ਡਿਟੇਲ 'ਚ ਇੱਕ ਨਵੀਂ ਲਿੰਕ ਓਪਨ ਹੋ ਜਾਂਦਾ, ਤਾਂ ਉਹਨੂੰ ਹਾਈਪਰ ਲਿੰਕ ਕਹਿੰਦੇ ਆ। ਠੀਕ ਹੈ ਜੀ। ਨੈਕਸਟ ਹੈਗਾ ਜੀ, ਦੇਖੋ ਸੁਪਰਸਕ੍ਰਿਪਟ ਕੀ ਹੁੰਦਾ ਹੈ, ਸਬਸਕ੍ਰਿਪਟ ਕੀ ਹੁੰਦਾ ਹੈ, ਸਟ੍ਰਾਈਕ ਥਰੂ ਕੀ ਹੁੰਦਾ। ਤਾਂ ਇਹ ਵੀ ਆਪਾਂ ਨੇ ਬੇਸਿਕ ਵੀਡੀਓਜ਼ ਦੇ ਵਿੱਚ ਸਮਝਿਆ ਹੋਇਆ। ਤਾਂ ਇਹ ਹੈ ਕੀ ਸਾਰੇ? ਤਾਂ ਬੱਚੇ ਜਿਹੜਾ ਹੈਗਾ ਕਈ ਵਾਰ ਕਹਿੰਦੇ ਨੇ ਫੌਂਟ ਸਟਾਈਲਸ ਨੇ, ਇੱਥੇ ਗਲਤੀ ਹੋ ਜਾਂਦੀ ਹੈ। ਇਹ ਬੇਸਿਕਲੀ ਇਫੈਕਟ ਨੇ, ਠੀਕ ਹੈ ਨਾ, ਕਿਉਂਕਿ ਇਫੈਕਟ ਦਾ ਨਾਮ ਸੁਣਦੇ ਸਾਰ ਆਪਣੇ ਦਿਮਾਗ 'ਚ ਪ੍ਰੈਜੈਂਟੇਸ਼ਨ ਆ ਜਾਂਦਾ ਹੈ, ਕਈ ਵਾਰ ਉੱਥੇ ਗਲਤੀ ਹੋ ਜਾਂਦੀ ਹੈ ਤਾਂ ਐਸੋਸੀਏਸ਼ਨ ਗਲਤ ਹੋ ਜਾਂਦੀ ਹੈ। ਯਾਦ ਰੱਖਿਓ ਇਹ ਵੀ ਫੌਂਟ ਇਫੈਕਟਸ ਹੀ ਨੇ, ਠੀਕ ਹੈ ਜੀ। ਨੈਕਸਟ ਆਪਣਾ ਹੈਗਾ which of the following hacking method is used to send anonymous method to Bluetooth enabled devices within a certain radius? ਤਾਂ ਉਹਨੂੰ ਕੀ ਕਹਾਂਗੇ? ਤਾਂ ਉਹਨੂੰ ਆਪਾਂ ਹਾਈਜੈਕ ਕਹਾਂਗੇ। ਦੇਖੋ ਇਹ ਕੁਐਸਚਨ ਇੱਕ ਵਧੀਆ ਕੁਐਸਚਨ ਹੈ, ਤਾਂ ਉਹਨੂੰ ਆਪਾਂ ਬਲੂ ਜੈਕਿੰਗ ਕਹਾਂਗੇ। ਹੁਣ ਪੇਪਰ ਦੇ ਵਿੱਚ ਨਾ ਇਸ ਕੁਐਸਚਨ ਦੇ ਵਿੱਚ ਕਾਫੀ ਦਿਮਾਗ ਲਾਉਣ ਵਾਲੇ ਬੱਚੇ ਫੇਲ ਹੋ ਜਾਂਦੇ ਨੇ। ਉਹ ਕਹਿਣਗੇ ਵੀ ਅੱਛਾ ਬਲੂਟੁੱਥ ਹੈ, ਹਾਈਜੈਕ ਹੈ, ਵੀ ਇਹਦਾ ਆਨਸਰ ਬਲੂ ਜੈਕਿੰਗ ਤਾਂ ਨਹੀਂ ਹੋਊਗਾ, ਵੀ ਇਹ ਤਾਂ ਆਪਸ਼ਨ ਐਂ ਕਨਫਿਊਜ਼ ਕਰਨ ਲਈ ਪਾਇਆ ਹੋਇਆ। ਜ਼ਿਆਦਾ ਦਿਮਾਗ ਲਾਣਾ ਵੀ ਜਿਹੜਾ ਹੈਗਾ ਪੇਪਰ ਦੇ ਵਿੱਚ ਬਹੁਤ ਵੱਡੀ ਗਲਤੀ ਬਣਦਾ, ਮੈਂ ਹਮੇਸ਼ਾ ਇਹ ਕਹਿੰਦਾ, ਠੀਕ ਹੈ ਜੀ। ਹੁਣ ਜਦੋਂ ਆਪਾਂ ਨੇ ਕਰੰਟ ਡੇਟ, ਦੇਖੋ ਹੁਣ ਕਰੰਟ ਡੇਟ ਆ ਗਈ, ਤਾਂ ਉਹਨੂੰ ਆਪਾਂ ਕੀ ਕਹਾਂਗੇ? ਟੂਡੇ। ਉੱਪਰ ਪੜਿਆ ਸੀਗਾ ਉਹ ਕੁਐਸਚਨ ਰੀਕਾਲ ਕਰੋ। ਹੁਣ ਇੱਥੇ ਜਿਹੜਾ ਹੈਗਾ ਕਰੰਟ ਡੇਟ ਆਪਾਂ ਨੇ ਸ਼ੋ ਕਰਨੀ ਹੈ, ਤਾਂ ਟੂਡੇ ਬ੍ਰੈਕਟ ਸਟਾਰਟ ਬ੍ਰੈਕਟ ਖਤਮ। Fundamental principle of wireless communication, ਤਾਂ ਵਾਇਰਲੈਸ ਕਮਿਊਨੀਕੇਸ਼ਨ ਦੇ ਵਿੱਚ ਇਹਨਾਂ ਚੋਂ ਕਿਹੜੀ ਚੀਜ਼ ਯੂਜ਼ ਹੁੰਦੀ ਹੈ? ਮਾਈਕ੍ਰੋਵੇਵ ਤਾਂ ਨਹੀਂ ਹੋਊਗੀ, ਲਾਈਟ ਵੇਵ ਕਨਫਿਊਜ਼ਨ ਹੋ ਸਕਦੀ ਹੈ, ਇਲੈਕਟ੍ਰੀਕਲ ਵੇਵ ਵੀ ਹੋਣ ਦੇ ਚਾਂਸਸ ਘੱਟ ਹੈ, ਤੇ A ਤੇ D 'ਚ ਕਨਫਿਊਜ਼ਨ ਹੋ ਸਕਦੀ ਹੈ। ਤੇ ਯਾਦ ਰੱਖਿਓ ਇਲੈਕਟ੍ਰੋਮੈਗਨੈਟਿਕ ਵੇਵਸ ਹੁੰਦੀਆਂ ਨੇ। ਜਿਹੜੀ ਵੀ ਆਪਾਂ ਵਾਇਰਲੈਸ ਕਮਿਊਨੀਕੇਸ਼ਨ ਕਰਦੇ ਆ, ਅੱਜ ਕੱਲ੍ਹ ਤਾਂ ਕਰ ਹੀ ਉਹੀ ਰਹੇ ਆ ਹਨਾ, ਹੁਣ ਤਾਂ ਵਾਇਰਲੈਸ ਵਾਲਾ ਜ਼ਮਾਨਾ ਰਿਹਾ ਹੀ ਨਹੀਂ, ਤਾਂ ਉਹ ਜਿਹੜਾ ਹੈਗਾ ਇਲੈਕਟ੍ਰੋਮੈਗਨੈਟਿਕ ਸਿਸਟਮ ਹੀ ਚੱਲਦਾ। ਇਲੈਕਟ੍ਰੋਮੈਗਨੈਟਿਜ਼ਮ ਆਪਾਂ ਇਹ ਨਹੀਂ ਕਹਾਂਗੇ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਇਲੈਕਟ੍ਰੀਸਿਟੀ ਮੈਗਨੇਟਿਜ਼ਮ 'ਚ ਟਰਾਂਸਫਾਰਮ ਹੁੰਦੀ ਹੈ, ਮੈਗਨੈਟਿਕ ਇਲੈਕਟ੍ਰਿਕ ਹੁੰਦਾ, ਉਹ ਐਵੇਂ ਵੇਵਸ ਹੁੰਦੀ ਐਵੇਂ, ਉਹਨਾਂ ਨਹੀਂ ਜਾਣਾ। ਬਸ ਯਾਦ ਰੱਖੋ ਵੀ ਇਲੈਕਟ੍ਰੋਮੈਗਨੈਟਿਕ ਵੇਵਸ ਵਾਲਾ ਸਿਸਟਮ ਚੱਲਦਾ, ਕਿੱਥੇ ਚੱਲਦਾ? ਕਮਿਊਨੀਕੇਸ਼ਨ ਚੱਲਦਾ, ਵਾਇਰਲੈਸ ਕਮਿਊਨੀਕੇਸ਼ਨ ਚੱਲਦਾ। The message that includes audio, video, animation and text. ਹੁਣ ਜਿਸ ਮੈਸੇਜ ਦੇ ਵਿੱਚ ਇਹ ਸਭ ਕੁਝ ਹੈ ਚੀਜ਼ ਸਿੰਪਲ ਹੈ, ਬਸ ਕੰਪਲੈਕਸ ਕਰਕੇ ਪੁੱਛੀ ਹੋਈ ਹੈ, ਤਾਂ ਉਹਨੂੰ ਮਲਟੀਮੀਡੀਆ ਕਹਿੰਦੇ ਆ, ਕਿਉਂਕਿ ਮਲਟੀ ਮਤਲਬ ਇੱਕ ਤੋਂ ਜ਼ਿਆਦਾ, ਮੀਡੀਆ ਮਤਲਬ ਥਰੂ ਵਿੱਚ ਚੀਜ਼ ਟਰੈਵਲਸ, ਇਹੀ ਹੁੰਦੀ ਹੈ। ਤਾਂ ਉਹ ਚੀਜ਼ ਹੈ ਵੀ ਉੱਥੇ ਆਡੀਓ ਵੀ ਹੋ ਸਕਦੀ ਹੈ, ਆਡੀਓ ਦੇ ਥਰੂ ਮੈਸੇਜ ਇਧਰੋਂ ਉਧਰ ਪਹੁੰਚ ਰਿਹਾ, ਵੀਡੀਓ ਦੇ ਥਰੂ ਪਹੁੰਚ ਰਿਹਾ, ਮੈਸੇਜ ਐਨੀਮੇਸ਼ਨ ਦੇ ਥਰੂ ਹੈ, ਉਹ ਚੀਜ਼ ਹੈ, ਠੀਕ ਹੈ ਜੀ। ਤਾਂ ਮੀਡੀਆ ਦਾ ਮਤਲਬ ਹੀ ਇਹੀ ਹੁੰਦਾ ਵੀ ਇੱਕ ਚੀਜ਼ ਨੂੰ ਦੂਜੀ ਚੀਜ਼ ਤੇ ਪਹੁੰਚਾਉਣ ਦੇ ਲਈ ਜਿਹੜੀ ਚੀਜ਼ ਯੂਜ਼ ਹੋ ਰਹੀ ਹੈ, ਮੀਡੀਅਮ, ਹਨਾ। ਜਿਵੇਂ ਕੋਈ ਚੀਜ਼ ਜਾ ਰਹੀ ਹੈ, ਏਅਰ ਚੋਂ ਜਾ ਰਹੀ ਹੈ, ਵਾਟਰ ਚੋਂ ਜਾ ਰਹੀ ਹੈ, ਤਾਂ ਏਅਰ ਵਾਟਰ ਕੀ ਹੈ? ਮੀਡੀਅਮ ਹੈ। ਉਵੇਂ ਇਹ ਚੀਜ਼ ਹੈ। ਚਲੋ, ਚਾਰਲਸ ਬੈਬੇਜ ਨੇ ਫਸਟ ਮਕੈਨੀਕਲ ਕੰਪਿਊਟਰ ਡਿਜ਼ਾਈਨ ਕੀਤਾ, ਉਹਦਾ ਨਾਮ ਦੱਸੋ ਕੀ ਆ? ਹੁਣ ਗਲਤੀ ਨਾਲ ਜਿਹੜਾ ਹੈਗਾ ਤੇਜ਼ੀ ਨਾਲ ਕਹਿ ਸਕਦੇ ਹੋ ਵੀ ਇਹ ਕੁਐਸਚਨ ਵੀ ਗਲਤ ਹੋ ਸਕਦਾ ਹੈ। ਨੋ ਡਾਊਟ ਈਜ਼ੀ ਕੁਐਸਚਨ ਵੀ ਹੈ ਕੁਝ ਪੁਆਇੰਟ ਆਫ View ਤੋਂ, ਬਟ ਕਨਫਿਊਜ਼ਿੰਗ ਵੀ ਹੈ, ਮਿਸਟੇਕ ਹੋ ਸਕਦੀ ਹੈ, ਤਾਂ ਆਪਾਂ ਨੇ ਵੀ ਕਰ ਲਿਆ ਐਨਾਲਿਟੀਕਲ ਇੰਜਨ। ਨੈਕਸਟ ਕੁਐਸਚਨ ਹੈਗਾ ਜੀ, ਦੇਖੋ ਇਹ ਕੁਐਸਚਨ ਤੁਹਾਡੇ ਤੇ ਛੱਡ ਰਿਹਾ ਮੈਂ, ਤਾਂ ਇਸ ਕੁਐਸਚਨ ਤੇ ਥੋੜੇ ਜਿਹੇ ਐਫਰਟਸ ਲਗਾਉਣ ਦੀ ਕੋਸ਼ਿਸ਼ ਕਰਿਓ। ਛੱਤੀ ਨੰਬਰ ਕੁਐਸਚਨ ਹੈ। ਹੁਣ ਤੁਸੀਂ ਇਹਨੂੰ ਜਿਹੜਾ ਹੈਗਾ ਚਾਹੇ ਰੀਜ਼ਨਿੰਗ ਦਾ ਕੁਐਸਚਨ ਕਹਿ ਲਓ, ਚਾਹੇ ਕੰਪਿਊਟਰ ਦਾ ਕਹਿ ਲਓ, ਚਾਹੇ ਮੈਥਸ ਦਾ ਕਰ ਲਓ, ਆਨਸਰ ਦੱਸਿਓ ਬਸ ਇਹਦਾ, ਠੀਕ ਹੈ ਜੀ। ਨੈਕਸਟ ਹੈਗਾ ਆਪਣਾ, ਹਾਂ, ਇਹਨਾਂ ਦੀ ਤੁਹਾਨੂੰ ਫੁੱਲ ਫਾਰਮਸ ਪਤਾ ਹੋਣੀ ਚਾਹੀਦੀਆਂ ਨੇ, ਜਿਵੇਂ ਐਫ ਟੀ ਪੀ ਦੀ ਬਹੁਤ ਆਉਂਦੀ ਹੈ, ਫਾਈਲ ਟ੍ਰਾਂਸਫਰ ਪ੍ਰੋਟੋਕੋਲ, then ਉਹਦੀ ਤੁਸੀਂ ਦੱਸ ਦਿਓ। ਅ ਸਿੰਪਲ ਪ੍ਰੋਟੋਕੋਲ, ਪ੍ਰੋਟੋਕੋਲ ਦਾ ਸਮਝਦੇ ਨਾ, ਇੰਸਟਰਕਸ਼ਨਸ, ਵੀ ਤੁਹਾਨੂੰ ਜਿਹੜਾ ਹੈਗਾ ਇੰਸਟਰਕਸ਼ਨ ਦਿੱਤੀਆਂ ਵੀ ਪਹਿਲਾਂ ਇਹ ਕਰਨਾ, ਫਿਰ ਇਹ ਕਰਨਾ, ਫਿਰ ਇਹ ਕਰਨਾ, ਫਿਰ ਇਹ ਕਰਨਾ, ਮਤਲਬ ਕਿ ਪ੍ਰੋਟੋਕੋਲ ਬਣ ਗਿਆ। ਕਿਸੇ ਵੀ ਸਿਸਟਮ ਨੂੰ ਚਲਾਉਣ ਦੇ ਲਈ ਕੋਈ ਵੀ ਜਿਹੜਾ ਹੈਗਾ ਚੀਜ਼ ਤੁਸੀਂ ਕਰਨੀ ਹੈ, ਐਗਜ਼ੀਕਿਊਟ ਕਰਨੀ ਹੈ, ਤਾਂ ਉਹਦੇ ਲਈ ਕੁਝ ਪ੍ਰੋਟੋਕੋਲਸ ਹੁੰਦੇ ਨੇ ਜਿਹੜੇ ਕਿ ਫੋਲੋ ਕਰਨੇ ਹੁੰਦੇ ਆ ਜਾਂ ਫੋਲੋ ਫੋਲੋ ਹੁੰਦੇ ਨੇ, ਹਨਾ। ਉਹਨੂੰ ਹੀ ਆਪਾਂ ਕਹਿੰਦੇ ਨੋਰਮਸ, ਟਰਮਸ, ਕੰਡੀਸ਼ਨਸ, ਸਟੈਪਸ, ਉਹਨੂੰ ਪ੍ਰੋਟੋਕੋਲ ਕਹਿ ਦਿੰਦੇ ਆ। Used to fetch emails from the mail box is called. ਤਾਂ ਸਿੰਪਲ ਪ੍ਰੋਟੋਕੋਲ ਜਿਹੜਾ ਕਿ ਯੂਜ਼ ਹੁੰਦਾ ਹੈ ਕਿਸ ਪਰਪਸ ਲਈ? ਜਦੋਂ ਮੇਲ ਬਾਕਸ ਤੋਂ ਤੁਸੀਂ ਜਿਹੜਾ ਹੈਗਾ ਈਮੇਲਸ ਨੂੰ ਫੈਚ ਕਰਨਾ, ਤਾਂ ਉਹਦੇ ਲਈ ਕੀ ਹੁੰਦਾ? ਪੀਓਪੀ ਹੁੰਦਾ। ਤਾਂ ਪੜਿਆ ਹੋਏਗਾ, ਦੱਸ ਦਿਓ ਫਿਰ ਫੁੱਲ ਫਾਰਮ। ਚਲੋ ਨੈਕਸਟ ਹੈਗਾ ਜੀ, ਕੰਪਿਊਟਰ ਦੀ ਜਿਹੜੀ ਸਕਰੀਨ ਹੁੰਦੀ ਹੈ ਨਾ, ਉਹ ਡਿਵਾਈਡ ਹੁੰਦੀ ਹੈ ਰੋਜ਼ ਤੇ ਕਾਲਮ ਦੇ ਵਿੱਚ, that define the number of pixel to define a picture, ਹਨਾ। ਇਹ ਚੀਜ਼ ਕਹਿੰਦਾ ਨਾ ਕਲੈਰਿਟੀ ਜਿਹੜੀ ਆਪਾਂ ਚੈੱਕ ਕਰਦੇ ਹਾਂ ਵੀ ਕਿਸੇ ਡਿਵਾਈਸ ਦੀ, ਤਾਂ ਉਹਦੇ ਵਿੱਚ ਇਹੀ ਹੈ ਵੀ ਐਕਚੁਅਲ ਦੇ ਵਿੱਚ ਐਵੇਂ ਰੋਜ਼ ਤੇ ਕਾਲਮ ਦੇ ਵਿੱਚ ਚੀਜ਼ ਡਿਵਾਈਡ ਹੋਈ ਹੁੰਦੀ ਹੈ, ਜਿਹਦੇ ਨਾਲ ਜਿਹੜਾ ਹੈਗਾ ਉਹਦਾ ਕਲੈਰਿਟੀ ਬਾਰੇ ਪਤਾ ਲੱਗਦਾ। ਤਾਂ ਉਹ ਉਹਨੂੰ ਕਹਿੰਦੇ ਕੀ ਹੈ? ਰੈਜ਼ੋਲੂਸ਼ਨ। ਉਹਨੂੰ ਕੀ ਕਹਿੰਦੇ ਆ? ਰੈਜ਼ੋਲੂਸ਼ਨ। ਚਲੋ ਤਾਂ ਦੇਖੋ, ਇਸ ਕੁਐਸਚਨ ਦੇ ਵਿੱਚ ਨਨ ਆਫ the above ਲਿਖਿਆ ਹੋਇਆ ਹੈ। ਤਾਂ ਕਈ ਵਾਰ ਦਿਮਾਗ ਫਿਰ ਜੇ ਜ਼ਿਆਦਾ ਲਾਉਂਗੇ ਵੀ ਯਾਰ ਰੈਜ਼ੋਲੂਸ਼ਨ ਤਾਂ ਨਹੀਂ ਹੋਊਗਾ, ਰੈਜ਼ੋਲੂਸ਼ਨ ਤਾਂ ਆਪਾਂ ਕੁਝ ਹੋਰ ਕਰਦੇ ਹਾਂ। ਇੱਥੇ ਇਹਨਾਂ ਨੇ ਜਿਹੜਾ ਹੈਗਾ ਕਨਫਿਊਜ਼ ਕਰਨ ਲਈ ਨਨ ਆਫ the above ਦਿੱਤਾ, ਤਾਂ ਜੇ ਜਿਹੜਾ ਬੱਚਾ ਜ਼ਿਆਦਾ ਦਿਮਾਗ ਲਾਏਗਾ ਉਹ ਇਹੀ ਕਹੂਗਾ ਵੀ ਇਹਦਾ answer none of the above ਹੋਊਗਾ, ਵੀ ਇਹੀ ਪਾਇਆ ਹੋਇਆ question. To accommodate faster data transmission speeds, fifth generation wireless technology, that is five G, offers greater bandwidth. ਤਾਂ ਫਾਈਵ ਜੀ ਦਾ ਮਤਲਬ ਦੱਸਿਆ ਹੋਇਆ। ਹੁਣ ਇਹਨਾਂ ਨੇ ਕਿਹਾ ਵੀ ਬੈਂਡਵਿਡਥ ਦਾ ਮਤਲਬ ਕੀ ਹੈ? ਤਾਂ ਬੈਂਡਵਿਡਥ ਦਾ ਆਪਾਂ ਉਹ ਵੀ ਕਹਿੰਦੇ ਨਾ ਵੀ ਟੂ ਲਾਈਨ ਸੀਗੀ, ਫਿਰ ਹਾਈਵੇ ਬਣਿਆ, ਫੋਰ ਲੇਨ ਬਣ ਗਿਆ, ਸਿਕਸ ਲੇਨ ਬਣ ਗਿਆ, ਹਾਈਵੇ ਏਟ ਲੇਨ ਬਣ ਗਿਆ। ਤਾਂ ਉਹਦੀ ਬੇਸਿਕਲੀ ਕੀ ਵੱਧ ਰਹੀ ਹੈ? ਉਹਦੀ ਬੈਂਡਵਿਡਥ ਤਰ੍ਹਾਂ ਜਿਹੜੀ ਕਪੈਸਿਟੀ ਵੱਧ ਰਹੀ ਹੈ। ਉਹਦੇ ਨਾਲ ਹੀ ਆਪਾਂ ਇਹ ਰਿਲੇਟ ਕਰਦੇ ਹਾਂ। ਤਾਂ ਬੈਂਡਵਿਡਥ ਦਾ ਮਤਲਬ ਕੀ ਹੁੰਦਾ? ਕਪੈਸਿਟੀ ਹੁੰਦਾ ਹਨਾ। ਚਲੋ, ਹੁਣ which of the following device converts A C to D C? ਤਾਂ ਕੰਪਿਊਟਰ ਦੇ ਵਿੱਚ ਜਿਹੜਾ ਹੈਗਾ ਕਿਹੜੀ ਡਿਵਾਈਸ ਇਸ ਤਰ੍ਹਾਂ ਦੀ ਹੁੰਦੀ ਹੈ ਜਿਹੜੀ ਕਿ A C ਨੂੰ D C ਚ ਬਦਲਦੀ ਹੈ? ਤਾਂ ਉਹਨੂੰ ਸਿੰਪਲ ਕਹਿੰਦੇ ਆ S M P S। ਹੁਣ S M P S ਦੀ ਵੀ ਤੁਹਾਨੂੰ ਫੁੱਲ ਫਾਰਮ ਪਤਾ ਹੋਣੀ ਚਾਹੀਦੀ ਹੈ, ਤਾਂ ਦੱਸ ਦਿਓ ਆਪਸ਼ਨ ਦੇ ਵਿੱਚ, ਥੋੜੇ ਜਿਹੇ ਤਾਂ ਐਫਰਟਸ ਲਾਉਂਗੇ। ਨੈਕਸਟ ਹੈਗਾ ਜੀ ਜੰਕ ਈਮੇਲਸ। ਚਲੋ, ਇਹ ਈਜ਼ੀ ਕੁਐਸਚਨ ਹੈ, ਬਟ ਫਿਰ ਵੀ ਕਈ ਵਾਰ ਤੇਜ਼ੀ 'ਚ ਕੀ ਹੋ ਸਕਦਾ ਹੈ ਜਾਂ ਜ਼ਿਆਦਾ ਦਿਮਾਗ ਨਾਲ ਦਿਮਾਗ ਲਾਉਣ ਨਾਲ ਕੀ ਹੋ ਸਕਦਾ ਹੈ? ਸਪੂਫ ਤੇ ਤੁਹਾਡੀ ਅੱਖ ਜਾ ਸਕਦੀ ਹੈ ਵੀ ਯਾਰ ਸਪੈਮ ਤਾਂ ਆਪਾਂ ਨਾਰਮਲੀ ਸੁਣਦੇ ਹਾਂ, ਸਪੂਫ ਇਹਦਾ ਆਨਸਰ ਹੋਏਗਾ। ਤਾਂ ਇਹਦਾ ਆਨਸਰ ਕਈ ਬੱਚਿਆਂ ਨੇ ਸਪੂਫ ਲਾਇਆ ਸੀ, ਤਾਂ ਕਰਕੇ ਕੁਐਸਚਨ ਨੂੰ ਆਪਾਂ ਨੇ ਇੱਥੇ ਐਡ ਕੀਤਾ। ਤਾਂ ਇਹਦਾ ਆਨਸਰ ਸਿੰਪਲ ਹੀ ਹੈ, ਜ਼ਿਆਦਾ ਡਿਫਿਕਲਟ ਨਹੀਂ ਹੈ। ਹੁਣ ਇਹਨਾਂ ਨੇ ਦੇਖੋ ਬੈਂਡਵਿਡਥ is, bandwidth ਹੈ ਕੀ ਇਹ ਪੁੱਛ ਲਿਆ। ਤਾਂ it is the rate at which data is transmitted through a connection. ਤਾਂ ਉਨੀ ਹੀ ਰੇਟ ਨਾਲ ਜ਼ਿਆਦਾ ਤੇਜ਼ ਗੱਡੀਆਂ ਚੱਲਣਗੀਆਂ ਜਿੰਨਾ ਵੱਡਾ ਹਾਈਵੇ ਹੋਏਗਾ। ਸਿਮਿਲਰਲੀ ਇੱਥੇ ਵੀ ਉਹੀ ਹੈ, ਉਨੀ ਹੀ ਤੇਜ਼ ਨਾਲ ਉਹ ਚੱਲੇਗਾ ਡਾਟਾ, ਠੀਕ ਹੈ ਨਾ? ਤਾਂ ਉਹ ਚੀਜ਼ ਹੈਗੀ ਆ। Which of the following type of software has self-replicating capability and causes damages to files and system? ਠੀਕ ਹੈ ਜੀ, ਤਾਂ ਇੱਕ ਬਹੁਤ ਹੀ ਆਮ ਚੀਜ਼ ਨੂੰ ਬਹੁਤ ਹੀ ਵੱਡਾ ਕਰਕੇ ਪੁੱਛਣ ਦਾ ਤਰੀਕਾ ਉਹ ਆ ਗਈ ਇਸ ਕੁਐਸਚਨ 'ਚ। ਵੈਸੇ ਹੀ ਆਪਾਂ ਨੂੰ ਵਾਇਰਸ ਪਤਾ ਹੈ ਜੀ ਵੀ ਵਾਇਰਸ ਕੀ ਹੁੰਦਾ ਨਾ। ਆਪਾਂ ਵਾਇਰਸ ਜਿਹੜਾ ਪੜ੍ਹਦੇ ਹਾਂ ਉਹੀ ਪੜ੍ਹਦੇ ਹਾਂ, ਸੈਲਫ ਰੈਪਲੀਕੇਟਿੰਗ ਹੈ, ਵੀਕ ਹੈ, ਵੱਧ ਗਿਆ, ਉਹਨੇ ਹੋਰ ਵਧਾਤਾ, ਉਹਨੇ ਆਪਣੇ ਆਪ ਨੂੰ ਹੋਰ ਵਧਾਤਾ, ਉਹੀ ਚੀਜ਼ ਕਰਦੇ ਹਾਂ। ਚਲੋ, ਚਾਹੇ ਕੋਵਿਡ ਵਾਇਰਸ ਹੈ, ਚਾਹੇ ਇਹ ਵਾਲਾ ਵਾਇਰਸ ਹੈ, ਵਾਇਰਸ ਤਾਂ ਵਾਇਰਸ ਹੈ, ਉਹਦੀ ਬੇਸਿਕ ਪ੍ਰਾਪਰਟੀ ਤਾਂ ਸੇਮ ਰਹੇਗੀ। ਕਹਿੰਦਾ ਕਿਹੜੀ ਕੀ ਨੂੰ ਆਪਾਂ ਪ੍ਰੈਸ ਕਰੀਏ ਕਿ ਨਵਾਂ ਪੈਰਾਗ੍ਰਾਫ ਆ ਜੇ ਐਮ ਐਸ ਵਰਡ ਦੇ ਵਿੱਚ? ਹੁਣ ਦੇਖੋ, M S Word, Excel, PowerPoint, ਜ਼ਰੂਰੀ ਨਹੀਂ ਹੈ ਕਿ ਤੁਸੀਂ ਜੇ ਬਹੁਤ ਪ੍ਰੈਕਟੀਕਲ ਕੰਮ ਕਰੋਗੇ ਤਾਂ ਹੀ ਤੁਹਾਨੂੰ ਇਹ ਕੁਐਸਚਨਸ ਆਣਗੇ, ਤਾਂ ਹੀ ਕੁਐਸਚਨਸ ਯਾਦ ਹੋਣਗੇ, ਤਾਂ ਹੀ ਸਹੀ ਹੋਣਗੇ। ਨਹੀਂ, ਜਿਹੜੇ ਕੁਐਸਚਨਸ ਹੈਗੇ ਨੇ ਉਹਨਾਂ ਨੂੰ ਐਜ਼ it is ਯਾਦ ਕਰ ਲਓ, ਉਹਨਾਂ ਤੇ ਕੋਈ ਮੈਮਰੀ ਮੈਥਡਸ ਮੈਥਡਸ ਲਗਾ ਲਓ ਜਾਂ ਫਿਰ ਇਹਨੂੰ ਉੱਥੇ ਇੱਕ ਅੱਧੀ ਵਾਰ ਯੂਜ਼ ਕਰਕੇ ਦੇਖ ਲਓ, ਉਹਦੇ ਨਾਲ ਵੀ ਗੱਲ ਬਣ ਜਾਏਗੀ।
ਅਦਰ ਵੇ ਚ ਹੈ। ਚਲੋ, ਤਾਂ ਐਂਟਰ ਐਂਟਰ ਦੱਬ ਕੇ ਦੇਖ ਲਓ, ਵਰਡ ਦੇ ਵਿੱਚ ਇਹ ਚੀਜ਼ ਕਰਕੇ ਦੇਖ ਲਓ। ਵੈਸੇ ਵੀ ਬੇਸਿਕ ਚੀਜ਼ ਹੀ ਹੈ ਜੀ ਇਹ ਤਾਂ, ਚਲੋ ਇੰਨਾ ਔਖਾ ਹੈ ਨਹੀਂ ਕੁਐਸਚਨ। ਵੈਸੇ ਮੈਂ ਨਾਰਮਲੀ ਹਰ ਕੁਐਸਚਨ ਦੇ ਲਈ ਗੱਲ ਕਰ ਰਿਹਾ ਸੀਗਾ, ਇਹ ਤਾਂ ਕੁਐਸਚਨ ਈਜ਼ੀ ਸੀ। ਕਹਿੰਦਾ, the ability to recover and read deleted or damaged file from a criminal's computer is an example of a law enforcement specialty called. ਇਹ ਵੀ ਉਹੀ ਚੀਜ਼ ਹੈ ਜਿਵੇਂ ਵਾਇਰਸ ਵਾਲਾ ਕੁਐਸਚਨ ਸੀ ਵੀ ਸਿੰਪਲ ਕੁਐਸਚਨ ਨੂੰ ਥੋੜਾ ਜਿਹਾ ਵੱਡਾ ਕਰਕੇ ਪੁੱਛਿਆ ਹੋਇਆ, ਤਾਂ ਇਹ ਵੀ ਸਿੰਪਲ ਕੁਐਸਚਨ ਹੈ। ਜੇ ਇਹਦੇ ਵਿੱਚ ਜਿਹੜਾ ਹੈਗਾ ਤੁਸੀਂ ਜ਼ਿਆਦਾ ਦਿਮਾਗ ਲਾਓਗੇ ਤਾਂ ਹੋ ਸਕਦਾ ਰੋਬੋਟਿਕਸ ਹੀ ਨਾ ਕਰ ਦਿਓ, ਵੀ ਐਡਵਾਂਸ ਟੈਕਨੋਲੋਜੀ ਚੱਲ ਰਹੀ ਹੈ ਜੀ, ਰੋਬੋਟਿਕਸ ਕਰ ਦਿੰਦੇ ਆ। ਤਾਂ ਸਿੰਪਲ ਹੈ ਕੰਪਿਊਟਰ ਫੋਰੈਂਸਿਕ। ਵਾਈਫਾਈ ਦੀ ਫੁੱਲ ਫਾਰਮ ਨੋ ਡਾਊਟ ਸਾਰਿਆਂ ਨੂੰ ਪਤਾ ਹੈ, ਤਾਂ wireless fidelity, wireless fidelity. Who developed the basic architecture of computer? ਤਾਂ ਇਸ ਤਰ੍ਹਾਂ ਦੇ ਕੁਐਸਚਨਸ ਜੇ ਰੀਸੈਂਟ ਨਾ ਪੜ੍ਹੇ ਹੋਣ, ਜੇ ਚੰਗੀ ਤਰ੍ਹਾਂ ਨਾ ਪੜ੍ਹੇ ਹੋਣ, ਤਾਂ ਗਲਤ ਹੋ ਜਾਂਦੇ ਆ, ਠੀਕ ਹੈ? ਤਾਂ ਡੈਫੀਨਿਟਲੀ ਕਵਰ ਕਰੋ ਜੇ ਵੀ ਨਿਊਮੈਨ। ਦੇਖੋ, ਮੈਂ ਇਹ ਕਹਿਣਾ, ਨੋ ਡਾਊਟ ਆਪਾਂ ਨੂੰ ਡਿਫਿਕਲਟ ਕੁਐਸਚਨਸ ਵੱਲ ਧਿਆਨ ਦੇਣਾ ਚਾਹੀਦਾ ਕਿਉਂਕਿ ਆਪਣੇ ਬੇਸਿਕ ਕੁਐਸਚਨਸ ਬਹੁਤ ਹੋ ਚੁੱਕੇ ਨੇ, ਬਟ ਬੇਸਿਕ ਕੁਐਸਚਨਸ ਵੀ ਆਪਾਂ ਨੂੰ ਅਲੱਗ ਤੋਂ ਉਹ ਵਾਲੇ ਆਪਣੇ ਕੋਲ ਹੋਣੇ ਚਾਹੀਦੇ ਨੇ ਜਿਸ 'ਚ ਕਨਫਿਊਜ਼ਨ ਹੁੰਦੀ ਹੈ। ਉਹ ਚੀਜ਼ ਬਹੁਤ ਇੰਪੋਰਟੈਂਟ ਹੈ, ਚਾਹੇ ਉਹ ਪੰਜਾਬ ਜੀਕੇ ਦੇ ਕੁਐਸਚਨਸ ਨੇ, ਚਾਹੇ ਜੀਐਸ ਦੇ ਨੇ, ਚਾਹੇ ਕਰੰਟ ਅਫੇਅਰਸ ਨੇ। ਜੇ ਬੇਸਿਕ ਕੁਐਸਚਨਸ 'ਚ ਵੀ ਕਨਫਿਊਜ਼ਨ ਹੈਗੀ ਹੈ ਤਾਂ ਉਹ ਅਲੱਗ ਤੋਂ ਡਾਟਾ ਵੀ ਹੋਣਾ ਚਾਹੀਦਾ ਤੁਹਾਡੇ ਕੋਲ ਲਾਸਟ ਵਿੱਚ ਪੜ੍ਹਨ ਦੇ ਲਈ, ਠੀਕ ਹੈ? ਚਲੋ, ਤਾਂ ਨਿਊਮੈਨ। ਨੈਕਸਟ ਹੈਗਾ ਆਪਣਾ, Which of the following features helps you to insert the contents of the clipboard as text without any formatting in M S Word? ਤਾਂ ਕਿਹੜਾ ਫੀਚਰ ਹੁੰਦਾ ਜੀ ਆਪਾਂ ਜਿਹੜਾ ਉਹ ਕੰਟੈਂਟ ਐਡ ਕਰਦੇ ਆ, ਹਨਾ? ਦੇਖੋ, ਇੱਥੇ ਤੁਹਾਨੂੰ ਮੈਂ ਬਹੁਤ ਜ਼ਿਆਦਾ ਡਿਟੇਲਸ ਦੇ ਵਿੱਚ ਨਹੀਂ ਸਮਝਾ ਰਿਹਾ ਕਿਉਂਕਿ ਉਹ ਇੱਕ ਬੇਸਿਕ ਵੀਡੀਓਜ਼ ਨੇ ਲਿਮਿਟਿਡ ਵਰਜ਼ਨ ਦੇ ਵਿੱਚ, ਜਿੱਥੇ ਤੁਹਾਨੂੰ ਸਾਰਾ ਕੰਪਿਊਟਰ ਦਾ ਕੋਰਸ ਸਮਝਾਇਆ ਹੋਇਆ, ਜਿਹੜਾ ਕਿ ਪੰਜ ਛੇ ਦਿਨ ਦਾ ਹੀ ਕੰਮ ਹੁੰਦਾ। ਤਾਂ ਇੱਥੇ ਕੁਐਸਚਨਸ ਨੇ, ਉਮੀਦ ਕਰਦੇ ਹਾਂ ਸਮਝ ਆ ਰਿਹਾ ਹੋਵੇਗਾ। ਤਾਂ ਉਹਨੂੰ ਆਪਾਂ ਕਹਿੰਦੇ ਆ ਪੇਸਟ ਸਪੈਸ਼ਲ, ਪੇਸਟ ਸਪੈਸ਼ਲ, ਠੀਕ ਹੈ? ਤਾਂ ਇਹ ਚੀਜ਼ ਯਾਦ ਰੱਖਿਓ, ਉਹਦਾ ਆਨਸਰ ਹੋਏਗਾ ਪੇਸਟ ਸਪੈਸ਼ਲ। ਅੱਛਾ, ਇਹਦਾ ਆਨਸਰ ਉਹਨੇ ਗਲਤ ਲਿਖਿਆ ਹੋਇਆ ਜੀ, ਤਾਂ ਇਹਨੂੰ ਕਰੈਕਟ ਕਰ ਲਿਓ। ਗਲੋਬਲ ਪੋਜੀਸ਼ਨਿੰਗ ਸਿਸਟਮ ਆਏਗਾ, ਤਾਂ ਇਹ ਨਹੀਂ ਆਏਗਾ ਜੀ, ਇਹਦੀ ਮਾਰਕਿੰਗ ਗਲਤ ਹੋ ਗਈ। ਤਾਂ ਗਲੋਬਲ ਪੋਜੀਸ਼ਨਿੰਗ ਸਿਸਟਮ, ਤਾਂ ਇਹ ਚੀਜ਼ ਸਹੀ ਕਰ ਲਿਓ। ਜੀਪੀਐਸ ਦੀ ਫੁੱਲ ਫਾਰਮ, ਠੀਕ ਹੈ? ਤਾਂ ਐਕਚੁਅਲ ਦੇ ਵਿੱਚ ਕੀ ਆਏਗਾ, ਬੱਚੇ ਗਲਤੀ ਨਾਲ ਇਹ ਲਗਾ ਸਕਦੇ ਆ ਪੇਪਰ 'ਚ, ਠੀਕ ਹੈ? ਤਾਂ ਇਹ ਕੁਐਸਚਨ ਤਾਂ ਕਵਰ ਕੀਤਾ ਹੋਇਆ ਕਿ ਇੱਥੇ ਜਿਹੜਾ ਹੈਗਾ ਗਲਤੀ ਨਾਲ ਇਹ ਆਪਸ਼ਨ ਲਗਾਇਆ ਜਾ ਸਕਦਾ ਹੈ, ਬਟ ਇਹਦਾ ਆਨਸਰ ਹੈਗਾ global positioning system.
ਹੁਣ ਜਿਹੜੀ ਬਲੂਟੁੱਥ ਹੈ, ਟੈਕਨੋਲੋਜੀ ਹੈ, ਇਹ ਕਿਹਦੇ ਨਾਮ ਤੇ ਚੱਲਦੀ ਹੈ? ਤਾਂ ਹਰਾਲਡ ਦੇ ਨਾਮ ਤੇ ਚੱਲਦੀ ਹੈ, H A R A L D, Harald. ਤਾਂ ਬਲੂਟੁੱਥ ਟੈਕਨੋਲੋਜੀ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਕਿਹਦੇ ਨਾਮ ਤੇ ਚੱਲਦੀ ਹੈ। ਐਬਸੋਲਿਊਟ ਸੈੱਲ ਰੈਫਰੈਂਸ, ਤਾਂ ਐਬਸੋਲਿਊਟ ਵਰਡ ਸੁਣਦੇ ਸਾਰ ਤੁਹਾਡੇ ਦਿਮਾਗ ਦੇ ਵਿੱਚ ਡਾਲਰ ਸਾਈਨ ਆਣਾ ਚਾਹੀਦਾ, ਡਾਲਰ, ਐਬਸੋਲਿਊਟ ਡਾਲਰ, ਠੀਕ ਹੈ। ਤਾਂ ਡਾਲਰ ਏ, ਡਾਲਰ ਵਨ। ਤਾਂ ਇਹਨਾਂ ਨੇ ਪੁੱਛਿਆ ਹੋਇਆ ਕਿਹੜੀ ਐਗਜ਼ਾਮਪਲ ਹੈ, ਤਾਂ ਡਾਲਰ ਦੇਖ ਲਓ ਕਿੱਥੇ ਹੈ, ਡਾਲਰ ਇੱਥੇ ਹੈ, ਤਾਂ ਆ ਰਿਹਾ। ਹੁਣ ਕਿਹੜਾ ਕੀ ਕੰਬੀਨੇਸ਼ਨ ਹੈ ਜਿਹੜਾ ਕਿ ਯੂਜ਼ ਹੁੰਦਾ ਹੈ ਸਬਸਕ੍ਰਿਪਟ ਲਈ? ਤਾਂ ਸਬਸਕ੍ਰਿਪਟ, ਸੁਪਰਸਕ੍ਰਿਪਟ ਸੁਣਦੇ ਸਾਰ ਦਿਮਾਗ ਦੇ ਵਿੱਚ ਫੌਂਟ ਇਫੈਕਟਸ ਆਣਾ ਚਾਹੀਦਾ ਹੈ, ਪਹਿਲੀ ਚੀਜ਼। ਦੂਜੀ ਚੀਜ਼ ਇਹਨਾਂ ਨੇ ਪੁੱਛੀ ਹੋਈ ਹੈ ਕਿ ਕਿਹੜੀ ਚੀਜ਼ ਯੂਜ਼ ਹੁੰਦੀ ਹੈ, ਤਾਂ ਉਹ ਹੁੰਦੀ ਹੈ ਕੰਟਰੋਲ ਦੱਬੋ ਤੇ ਇਕੁਅਲ ਟੂ ਇਕੁਅਲ ਟੂ ਜਿਹੜਾ ਹੈਗਾ ਦੱਬੋ, ਕੰਟਰੋਲ ਇਕੁਅਲ ਟੂ, ਮਤਲਬ ਕੰਟਰੋਲ ਦੱਬ ਕੇ ਇਕੁਅਲ ਟੂ, ਸਮਝਦੇ ਨਾ ਇਹਦਾ ਮਤਲਬ? ਤਾਂ ਚਲੋ, ਹੁਣ ਇਹਨਾਂ ਨੇ ਪੁੱਛਿਆ ਹੋਇਆ how many bits are used in I P address। ਤਾਂ ਥੋੜਾ ਜਿਹਾ ਕੁਐਸਚਨ ਹੈ, ਇਨਕੰਪਲੀਟ ਹੈ। ਜਾਂ ਤਾਂ ਉਹ ਕਹਿਣਗੇ ਛੇ ਦੇ ਵਿੱਚ ਦੱਸੋ ਜਾਂ ਕਹਿਣਗੇ ਚਾਰ ਦੇ ਵਿੱਚ ਦੱਸੋ। ਤਾਂ ਚਾਰ ਦੇ ਵਿੱਚ ਛੇ ਨਾਲੋਂ ਤਾਂ ਘੱਟ ਹੋਏਗਾ, ਇਹ ਚੀਜ਼ ਤਾਂ ਸਮਝਦੇ ਹੋ। ਤਾਂ ਕਿੰਨਾ ਘੱਟ ਹੋਏਗਾ, ਉਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ, ਠੀਕ ਹੈ ਜੀ। ਤਾਂ ਕਿੰਨੀਆਂ ਬਿਟਸ ਹੁੰਦੀਆਂ ਨੇ, ਉਹ ਤੁਹਾਨੂੰ ਪਤਾ ਹੋਣਾ ਚਾਹੀਦਾ। ਇੱਕ ਸੌ ਅਠਾਈ ਜੇ ਛੇ ਪੁੱਛ ਲਿਆ, ਬੱਤੀ ਜੇ ਉਹਨਾਂ ਨੇ ਚਾਰ ਪੁੱਛ ਲਿਆ। ਆਈਪੀ ਐਡਰੈਸ, ਤਾਂ ਆਈਪੀ ਦੀ ਫੁੱਲ ਫਾਰਮ ਇੰਟਰਨੈਟ ਪ੍ਰੋਟੋਕਾਲ ਹੁੰਦੀ ਹੈ। ਜੇ ਪਿੱਛੇ ਐਸ ਲਾਤਾ ਤਾਂ ਸਿਕਿਉਰਿਟੀ ਹੁੰਦੀ ਹੈ। ਤਾਂ ਆਈਪੀ ਅੱਗੇ ਹਾਈਫਨ ਪਾ ਕੇ ਐਸ ਕਰ ਦਿੰਦੇ ਤਾਂ ਉਹਦੀ ਵੀ ਫੁੱਲ ਫਾਰਮ ਕਈ ਵਾਰ ਆ ਜਾਂਦੀ ਹੈ, ਇੰਟਰਨੈਟ ਪ੍ਰੋਟੋਕਾਲ ਸਿਕਿਉਰਿਟੀ। ਕਿਹੜਾ ਫੀਚਰ ਹੈਗਾ ਐਕਸਲ ਦਾ ਜਿਹੜਾ ਕਿ ਡਾਟਾ ਨੂੰ ਡਿਸਪਲੇ ਕਰਦਾ ਹੈ ਕਾਲਮ ਦੇ ਵਿੱਚ? ਠੀਕ ਹੈ, ਤਾਂ ਕ੍ਰਾਈਟੇਰੀਆ।